ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਅੱਜ ਦੇ ਨਵੇਂ ਬਲੌਗ 'ਚ। ਤੇ ਆਪਾਂ ਚੱਲੇ ਹਾਂ ਜੀ ਹੁਣ ਮਨਦੀਪ ਕੋਲ ਨੂੰ, ਘਰ ਦੇ ਕੰਮ ਕਾਰ ਗਏ ਨਿਬੜ। ਉੱਧਰ ਮੱਝਾਂ ਵਾਲੇ ਵੀ ਆਪਾਂ ਨੇ ਅੰਦਰ ਸਾਫ਼ ਸਫਾਈ ਕਰਕੇ ਨਲ੍ਹਾ ਧਲੋ ਕੇ ਅੰਦਰ ਬੰਨ੍ਹਤੀਆਂ ਮੱਝਾਂ। ਤੇ ਅੱਜ ਅਸੀਂ ਪਹਿਲੇ ਦਿਨ ਮੱਕੀ ਨੂੰ ਲਾਇਆ ਵਾਡਾ ਤੇ ਮਨਦੀਪ ਵੱਢ ਰਹੇ ਆ ਕੱਖ। ਚਲੋ ਜੀ, ਆਪਾਂ ਮਿਲਦੇ ਹਾਂ ਜੀ ਜਾ ਕੇ ਮਨਦੀਪ ਨੂੰ, ਮਿਲਾਉਂਦੀ ਹਾਂ ਜੀ ਮੈਂ ਤੁਹਾਨੂੰ। ਹਾਂਜੀ, ਮਨਦੀਪ ਵੱਢ ਰਹੇ ਆ ਕੱਖ। ਮੱਕੀ ਹੋ ਗਈ ਬਹੁਤ ਬੜੀ ਬੜੀ। ਮਨਦੀਪ ਤਾਂ ਵਿੱਚ ਦਿਖਦੇ ਵੀ ਨਹੀਂ ਕੱਖ ਵੱਢਦੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਵਾਹਿਗੁਰੂ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਬਖਸ਼ੇ, ਤੰਦਰੁਸਤੀਆਂ ਬਖਸ਼ੇ, ਮਿਹਰ ਭਰਿਆ ਹੱਥ ਰੱਖੇ ਪ੍ਰਮਾਤਮਾ ਸਾਰਿਆਂ ਤੇ। ਤੇ ਆਪਾਂ ਲੱਗੇ ਵੀ ਜੀ ਮੱਕੀ ਵੱਢਣ। ਇਹ ਹੋਈ ਨਹੀਂ ਹੈਗੀ ਚੰਗੀ ਤਰ੍ਹਾਂ, ਵਾਹ ਕੇ ਦੁਬਾਰਾ ਬੀਜਣਾ। ਤੇ ਉਧਰ ਜਿਹੜੇ ਕਣਕ ਵਾਲੇ ਖੇਤ ਖਾਲੀ ਹੋਏ ਆ, ਉਹ ਬੀਜਣੇ ਤੇ ਪਾਣੀ ਲਾ ਕੇ ਤਿਆਰ ਆ, ਉਹ ਅੱਜ ਕੱਲ੍ਹ ਚ ਬੀਜਣੇ ਆ। ਮਹਾਂ ਵੀ ਇਹਨੂੰ ਵੀ ਨਾਲ ਲੱਗਦੀ ਵਾਹ ਕੇ ਬੀਜ ਦਈਏ, ਇਹਦੇ ਕਰਕੇ ਮੱਕੀ ਜਲਦੀ ਲੱਗ ਗਏ ਵੱਢਣ। ਤੇ ਉਹ ਨਰੇਗਾ ਵਾਲੇ ਲੱਗੇ ਹੋਏ ਆ, ਝੁੰਡ ਵਗੈਰਾ ਵੱਢੇ ਆ ਉਹਨਾਂ ਨੇ ਸੜਕ ਜਿਹੜੇ ਟੋਭੇ ਵਾਲੀ ਸਾਈਡ ਤੇ। ਇੱਧਰ ਵੀ ਬਹੁਤ ਗਾਹ ਪਿਆ ਵਾ, ਤਾਂ ਉਹ ਮੈਂ ਚੱਕ ਕੇ ਸਾਰੇ ਉਹ ਵਿੱਚ ਸਿੱਟੇ ਆ ਟੋਭੇ ਵਾਲੇ ਪਾਣੀ ਦੇ। ਆਹ ਦੇ ਇੱਧਰ ਮੇਰੇ ਕੰਡੀਸ਼ਨ ਦੇਖ, ਜਿਹੜੀ ਨਾਲੀ ਹੈ, ਨਾਲੀ 'ਚ ਫੇਰ ਸਿਰੇ ਤੇ ਸਿਰੇ ਤੱਕ ਹੱਥ ਫੇਰਿਆ ਤਾਂ ਪਾਣੀ ਆਉਂਦਾ ਹੋਇਆ। ਬਹੁਤ ਗੂਲੇ ਫਸੇ ਵੇ ਤੇ ਕੱਖ ਕੰਡਾ ਕਬਾੜ ਲਿਫਾਫੇ।
ਹਾਂਜੀ, ਮੱਝਾਂ ਦਾ ਹੋ ਗਿਆ ਜੀ ਟਾਈਮ। ਧੁੱਪ ਹੈਗੀ ਬਹੁਤ ਤੇਜ਼। ਟਾਈਮ ਹੋ ਗਿਆ ਜੀ 4 ਵੱਜ ਗਏ। ਅੱਜ ਥੋੜ੍ਹਾ ਜਿਹਾ ਲੇਟ ਹੋ ਗਏ, ਨਹੀਂ ਤਾਂ ਆਪਾਂ 3:30 ਆ ਜਾਂਦੇ ਮੱਝਾਂ ਚੋਣ। ਤੇ ਮਨਦੀਪ ਲੱਗੇ ਹੋਏ ਝਾੜੂ ਲਾਉਣ। ਗੋਹਾ।
ਅੰਦਰ ਹੋ ਗਈ ਸਫਾਈ ਮਹਾਰਾਜ, ਅੰਦਰ ਚਲੋ ਮੱਝ ਬਾਹਰ ਧੁੱਪ ਹੈ।
ਅੰਦਰ ਚੋਣੀ ਆ।
ਕਿੰਨੀ ਚੋਣਾ ਉਹਦੇ ਪੱਖਾ ਲਾ ਕੇ, ਜੇ ਧੁੱਪ ਲੱਗਦੀ ਹੈ ਬਾਹਰ। ਅੱਗੇ ਤੇਰੀ ਇੱਛਾ ਭਰਾ, ਜਿੱਦਾਂ ਤੈਨੂੰ ਠੀਕ ਲੱਗੇ ਬਾਈ।
ਤੇ ਬਾਅਦ ਦੇ ਵਿੱਚ ਉਹ ਮੁੰਡੇ ਆਏ ਨੇ ਚਿਮਨੀ ਲਾਉਣ ਵਾਸਤੇ।
ਆਮਨੇ ਨਹੀਂ।
ਹਾਂ, ਮੈਂ ਚੋ ਲਵਾਂ ਮੈਸਾਂ, ਫਿਰ ਉਹਦੇ ਬਾਅਦ ਦਿਖਾ ਦਿਓ ਹਨਾ ਵੀ ਆਹ ਬਲੌਗ ਦੇ ਵਿੱਚ।
ਠੀਕ ਹੈ, ਠੀਕ ਹੈ। ਆਮਨਾ ਸ਼ੇਰ ਦਿਲ ਬੰਦਾ, ਸ਼ੇਰ ਦਿਲ ਬੰਦਾ।
ਤੇ ਚਲੋ ਜੀ, ਫਿਰ ਆਪਾਂ ਐਨੇ ਮੱਝਾਂ ਚੋ ਲਈਏ। ਬਣੇ ਰਹੋ ਤੁਸੀਂ ਬਲੌਗ ਦੇ ਨਾਲ।
ਲਓ ਜੀ, ਆਪਾਂ ਕਰਤੀ ਲੁੱਕ ਚੇਂਜ ਅੱਜ। ਆਪਾਂ ਗਰਮੀ ਜ਼ਿਆਦਾ ਲੱਗ ਗਈ ਸੀ ਅੱਜ ਮੈਨੂੰ, ਉਹਦੇ ਕਰਕੇ ਥੋੜਾ ਨਾਈ ਨੂੰ ਕਿਹਾ ਵੀ ਨੇੜੇ ਹੋ ਕੇ ਕਟਿੰਗ ਕੁਟਿੰਗ ਕਰਦੇ ਆ, ਚੰਗੀ ਤਰ੍ਹਾਂ ਜ਼ੀਰੋ ਕਟਿੰਗ ਕਰਦੇ। ਤੇ ਅੱਜ ਸੰਧੂ ਸਾਹਿਬ ਨੇ ਕਿਚਨ ਦੇ ਵਿੱਚ ਧੂਏ ਦਾ ਹੱਲ ਕਰਿਆ ਜੀ ਪੱਕਾ ਚਿਮਨੀ ਦਾ, ਉਹ ਦਿਖਾਉਂਦੇ ਆ ਜੋ ਤੁਹਾਨੂੰ। ਤੇ ਮਿਸਤਰੀ ਆਏ ਪਏ ਆ ਚਿਮਨੀ ਫਿੱਟ ਕਰਨੇ ਵਾਲੇ।
ਖਲਾਰਾ ਪਿਆ ਪਿਆ ਪੂਰਾ।
ਖਲਾਰਾ ਤਾਂ ਚੱਲ ਹੁਣ ਕੱਲ੍ਹ ਨੂੰ ਹੋ ਜੂਗਾ ਲੋਟ, ਅੱਜ ਨਿਬੜ ਜਾਣਾ ਇਹਨਾਂ ਦਾ ਵੀ।
ਲਾਡੀ ਮਿਸਤਰੀ ਦਾ ਵੀ ਨਿਬੜ ਜੂ ਅੱਜ ਮੈਨੂੰ ਲੱਗਦਾ। ਲਾਡੀ, ਅੱਜ ਨਿਬੜੂਗਾ, ਕੱਲ੍ਹ ਨੂੰ ਨਿਬੜੂਗਾ?
ਕੱਲ੍ਹ ਨੂੰ।
ਕੱਲ੍ਹ ਨੂੰ। ਚੱਲ ਸ਼ੁਕਰ ਹੈ ਕੱਲ੍ਹ ਨੂੰ। ਸਨਸ਼ਾਈਨ ਚਿਮਨੀ। ਚੱਲ ਇਹ ਵਧੀਆ ਹੋ ਗਿਆ। ਕੋਈ ਚੱਕਰ ਨਹੀਂ ਹੈਗਾ। ਨਿਬੜ ਗਿਆ ਹੁਣ ਸਾਰਾ। ਆਹ ਲੱਗੀ ਜੀ ਚਿਮਨੀ। ਤੇ ਡਿਸ਼ ਰੈਕ ਲੱਗ ਗਿਆ ਕਿ ਲੱਗਣਾ ਹਲੇ? ਚਲੋ ਆ ਜਾਓ ਬਾਹਰ ਨੂੰ। ਆਹ ਦੇਖੋ ਜੀ, ਗਾਹ ਪਿਆ ਪਿਆ।
ਮਿਲਾਉਂਦੇ ਜੀ ਫਿਰ ਤੁਹਾਨੂੰ ਅਮਨ ਮਹਾਲ ਨਾਲ।
ਆ ਲਓ ਜੀ, ਮਿਲੋ ਜੀ ਸਾਡੇ ਮਿਸਤਰੀ ਸਾਹਿਬ। ਇਹ ਹੈਗੇ ਜੀ ਭਾਈ ਸਾਹਿਬ, ਭਾਈ ਅਮਨ ਸਿੰਘ ਜੀ ਮਾਲਾਂ ਵਾਲੇ, ਸ਼ੇਰ ਸਿੰਘ ਦੇ ਬੇਟਾ ਜੀ। ਇਹ ਝੋਟਾ ਬੰਦਾ ਹੈ ਜੀ, ਇਹ ਸਾਡਾ ਸ਼ੇਰ ਦਿਲ ਬੰਦਾ ਹੈ ਜੀ, ਇਹ ਸ਼ੇਰ ਦਿਲ ਬੰਦਾ। ਮਹਾਰਾਜ, ਸਤਿ ਸ਼੍ਰੀ ਅਕਾਲ ਜੀ। ਏਸੀ ਫਿੱਟ ਕਰਨ ਲੱਗੇ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹਾਂ, ਕੈਮਰੇ ਫਿੱਟ ਕਰ ਰਹੇ ਆ ਇੱਥੇ ਆ। ਕੈਮਰੇ ਵੀ ਫਿੱਟ ਕਰ ਲੈਂਦੇ, ਕਿਚਨ ਵਾਲੀ ਚਿਮਨੀ, ਏਸੀ ਊਸੀ, ਫਰਿੱਜ, ਵਾਸ਼ਿੰਗ ਮਸ਼ੀਨ, ਸਾਰੇ ਕਾਸੇ ਦਾ ਕੰਮ ਕਰ ਲੈਂਦੇ ਇਹ। ਇੱਕ ਇੱਧਰ ਹੈਗੇ ਜੀ ਇਹਨਾਂ ਦੇ ਨਾਲ, ਉਸਤਾਦ ਜੀ ਦੇ ਨਾਲ ਚੇਲਾ ਜੀ, ਆਕਾਸ਼ਦੀਪ ਸਿੰਘ ਜੀ, ਝੱਲੀਆਂ ਖੁਰਦ ਤੋਂ। ਇਹ ਵੀ ਤਕੜੇ ਮਿਸਤਰੀ ਆ ਜੀ ਐਨ। ਜਿੱਥੇ ਅਮਨੇ ਦਾ ਹੱਥ ਨਹੀਂ ਪੈਂਦਾ, ਉੱਥੇ ਆਕਾਸ਼ ਏ ਕੰਮ ਲੋਟ ਕਰਦਾ। ਜਿੱਥੇ ਅਮਨਾ ਜਵਾਬ ਦੇ ਦਿੰਦਾ, ਉੱਥੇ ਆਕਾਸ਼ ਏ ਕੰਮ ਬਣਾਉਂਦਾ। ਐਨ ਗੱਲ ਐਨ ਇੱਕ ਨੰਬਰ।
ਚੇਲਾ ਤੇ ਗੁਰੂ ਬਣੂਗਾ।
ਉਹ ਬਾਬਾ ਜੀ ਆ ਗਏ ਆਪਣੇ ਗੁਰਦੁਆਰਾ ਸਾਹਿਬ ਤੋਂ। ਬਾਬਾ ਜੀ ਹੈੱਡ ਗ੍ਰੰਥੀ ਸਾਹਿਬ ਸਾਡੇ ਝੱਲੀਆਂ ਖੁਰਦ ਦੇ।
ਓਏ ਆਕਾਸ਼, ਨਟ ਦੇ ਬਈ, ਸਕਰੂ ਬਲੈਕ ਵਾਲਾ।
ਹਾਂਜੀ। ਟਕਲਾ ਬੋਲਦਾ, ਕੋਈ ਨਾ ਬੋਲੀ ਜਾਣ ਦੇ। ਸੀਸ ਕਹਿੰਦੀ ਵੀ ਬਿੱਲੂ ਪਾਪਾ ਤੈਨੂੰ ਬਾਜ ਟਕਲਾ ਬੋਲਦਾ ਕਹਿੰਦੀ।
ਹਾਂ, ਵਾਲ ਕਟਵਾ ਦੇ ਨਾ ਤਾਂ ਕਰਕੇ।
ਬਾਜ ਕਿਆ ਬੋਲਦਾ ਤੂੰ ਮੈਨੂੰ? ਬਾਂਦਰੀ।
ਤੇ ਉਹ ਨਹੀਂ ਤਾਂ
ਥੋੜੀ
ਹਾਂ।
ਉਧਰ ਉਹ
ਉਹ ਤਾਂ ਦਿਖਾਤੇ ਪੈਪ ਤਾਂ ਮੈਂ ਆ, ਉਹ ਹੈ ਪੈਪ ਕੱਢੇ ਅਮਨੇ ਨੇ। ਆ ਲਓ ਜੀ, ਇਹ ਹੈਗੇ ਸਾਡੇ ਬਾਬਾ ਜੀ ਗੁਰਦੁਆਰਾ ਸਾਹਿਬ ਤੋਂ, ਹੈੱਡ ਗ੍ਰੰਥੀ ਸਾਹਿਬ ਸਾਡੇ। ਸਾਰਾ ਚਾਰਜ ਗੁਰਦੁਆਰਾ ਸਾਹਿਬ ਦਾ ਇਹਨਾਂ ਕੋਲ ਹੈ ਜੀ। ਸਤਿ ਸ਼੍ਰੀ ਅਕਾਲ ਮਹਾਰਾਜ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਘਰ ਦੇ ਕੰਮ ਕਾਰ ਰਹੇ ਨੇ ਚੱਲ ਤੇ ਬਾਕੀ ਆਪਣਾ ਮੱਝਾਂ ਵਗੈਰਾ ਬੈਠੀਆਂ। ਅੱਜ ਅਸੀਂ ਬਾਹਰ ਬੰਨ੍ਹੀਆਂ ਹੀ ਨਹੀਂ ਹੈਗੀਆਂ ਬਿਲਕੁਲ ਵੀ, ਕਿਉਂਕਿ ਗਰਮੀ ਬਹੁਤ ਹੈ। ਇੱਕ ਇਹ ਹੌਂਕਣ ਲੱਗੀਆਂ ਹੋਈਆਂ ਸੀ ਗਰਮੀ ਕਰਕੇ, ਤੇ ਚੋ ਕੇ ਅੰਦਰ ਹੀ ਬੰਨ੍ਹਤੀਆਂ। ਹੁਣ ਆਰਾਮ ਨਾਲ ਇੱਥੇ ਬੈਠੀਆਂ। ਤੇ ਬਾਕੀ ਜੀ ਆਪਾਂ ਮਿਲਦੇ ਹਾਂ ਹੁਣ ਆਪਾਂ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਤੁਸੀਂ ਦਿੰਦੇ ਆ ਸਾਡੀ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਤੇ ਬਹੁਤ ਜ਼ਿਆਦਾ ਤੁਸੀਂ ਲਾਈਕ ਕਰਦੇ ਵੀਡੀਓ, ਤੇ ਤੁਹਾਡਾ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ। ਬਣੇ ਰਹੇ ਤੁਸੀਂ ਹੁਣ ਕੱਲ੍ਹ ਦੇ ਬਲੌਗ ਦੇ ਨਾਲ ਤੇ ਮਿਲਦੇ ਹਾਂ ਜੀ ਫਿਰ ਤੁਹਾਨੂੰ ਕੱਲ੍ਹ ਨੂੰ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ।